ਪਿੰਡ ਖਾਈ ਵਿਖੇ ਇਕੱਠੇ ਹੋਏ ਆ ਜਿੱਥੇ ਮਾਨਯੋਗ ਰਣਵੀਰ ਸਿੰਘ ਭੁੱਲਰ ਐਮ ਐਲ ਏ ਫਲੋਜਪੁਰ ਤੇ ਨਾਲ ਲੜ ਕੇ ਅਸੀਂ ਇਹ ਕੈਂਪ ਲਾਇਆ ਹੈ ਜੇ ਸਰਕਾਰ ਆਪ ਦੇ ਦਵਾਰ ਵਿੱਚ ਸਾਰੇ ਹੀ ਵਿਭਾਗ ਉਹ ਇਕੱਠੇ ਹੋਏ ਨੇ ਤੇ ਲੋਕਾਂ ਦੀ ਜਿਹੜੇ ਮੁਸ਼ਕਲਾਂ ਨੇ ਉਹ ਸੁਣੀਆਂ ਜਾ ਰਹੀਆਂ ਨੇ ਉਹਨਾਂ ਦੇ ਦਰਖਾਸਤ ਲੈ ਕੇ ਜਿੱਤੇ ਕੋਈ ਕਾਰਵਾਈ ਮੌਕੇ ਤੇ ਕੀਤੀ ਜਾ ਸਕਦੀ ਹੈ ਮੌਕੇ ਤੇ ਹੋ ਰਹੀ ਹੈ ਤੇ ਜੋ ਕੋ ਸਮਾਂ ਲੱਗਦਾ ਹੈ ਤਾਂ ਉਹਨਾਂ ਨੂੰ ਅਸੀਂ ਕੰਪਿਊਟਰਸ ਫੀਡ ਕਰਕੇ ਉਹਦਾ ਅਸੀਂ ਫਾਲੋਅ ਅਪ ਵੀ ਰੱਖਾਂਗੇ ਤੇ ਨੂੰ ਸੂਚਿਤ ਕਰਾਂਗੇ ਵੀ ਉਹਦਾ ਕਦੋਂ ਕੰਮ ਹੋਊਗਾ ਤੇ ਜੇ ਕੋਈ ਚੰਡੀਗੜ੍ਹ ਭੇਜਦੀ ਹੈ ਤਾਂ ਅਸੀਂ ਚੰਡੀਗੜ੍ਹ ਵਿਖੇ ਵੀ ਉਹ ਦਰਖਾਸਤ ਨੂੰ ਸਬੰਧ ਦੇ ਵਿਭਾਗ ਨੂੰ ਭੇਜ ਦਵਾਂਗੇ ਤੇ ਸਾਰੇ ਹੀ ਜਿਹੜੇ ਲੋਕ ਨੇ ਉਹਨਾਂ ਦੀ ਹੱਕ ਸਮੱਸਿਆ ਦਾ ਹੱਲ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਉਰਪੇਜਿਆ ਜਾਊਗਾ ਤੇ ਅੱਜ ਅਸੀਂ ਨਾਲ ਹੀ ਪਿੰਡ ਵਿੱਚ ਵੀ ਜਿਹੜੀ ਬੂਟੇ ਲਾਉਣ ਦੀ ਮੁਹਿੰਮ ਹੈ ਉਹ ਜਿਹੜੀ ਬੜੀ ਢੇਰ ਤੋਂ ਚੱਲ ਰਹੀ ਹੈ ਉਹਦੇ ਵੀ ਖੇਮੇ ਪਾਈ ਵੀ ਅਰੇ ਖਾਈ ਵਿਖੇ ਵੀ ਬੂਟੇ ਲਾਇਆ ਜਾਣਗੇ ਧੰਨਵਾਦ ਜਹਦ ਅੱਜ ਪਿੰਡ ਖਾਈ ਫੇਮੇ ਕੇ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੇ ਦਿਸ਼ਾ ਨਿਰਦੇਸ਼ ਦੇ ਨਿਰਦੇਸ਼ਾਂ ਦੇ ਮੁਤਾਬਕ ਕੈਂਪ ਲਗਾਇਆ ਗਿਆ ਜਿਸ ਵਿੱਚ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਐਸਡੀਐਮ ਸਾਹਿਬ ਔਰ ਸਮੁੱਚੇ ਜ਼ਿਲ੍ਹੇ ਦੇ ਅਧਿਕਾਰੀ ਲੋਕਾਂ ਦੀਆਂ ਮੁਸ਼ਕਲਾਂ ਸੁਣ ਲਈ ਪਹੁੰਚੇ ਔਰ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਔਰ मौके ਤੇ ਹੱਲ ਕੀਤੀਆਂ ਗਈਆਂ ਔਰ ਇਸ ਵਿਸ਼ੇਸ਼ ਜਿਹੜਾ ਪੰਜਾਬ ਸਰਕਾਰ ਵੱਲੋਂ ਕਾਰਜਕ੍ਰਮ ਕੀਤਾ ਜਾ ਰਿਹਾ ਉਹਨਾਂ ਲਈ ਮੈਂ ਧੰਨਵਾਦ ਕਰਦਾ ਹਾਂ ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਦੀ ਹੈ ਔਰ ਦਫ਼ਤਰਾਂ ਦੇ ਵਿੱਚ ਜਾਣਾ ਨਹੀਂ ਪੈਂਦਾ ਔਰ ਇਸ ਦੇ ਨਾਲ ਹੀ ਨਾਲ ਅੱਜ ਅਸੀਂ ਇਸ ਪਿੰਡ ਦੇ ਵਿੱਚ ਹਰਿਆਲੀ ਦੇ ਲਈ ਵੱਡੇ ਪੱਧਰ ਤੇ ਬੂਟੇ ਲਗਾਉਣ ਦੀ ਮਹਿੰਮ ਸ਼ੁਰੂ ਕਰ ਰਹੇ ਹਾਂ ਔਰ ਇਸ ਇਲਾਕੇ ਦੇ ਜਿਹੜੇ ਸਮੁੱਚੇ ਪੰਚਾਇਤਾਂ ਆ ਔਰ ਜਿਹੜੇ ਸਾਡੇ ਨੌਜਵਾਨ ਵੀਰ ਨੇ ਕਲੱਬਾਂ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਆ ਕਿ ਉਹ ਵੱਧ ਤੋਂ ਵੱਧ ਬੂਟੇ ਲਗਾਉਣਗੇ ਔਰ ਇਸ ਲਈ ਜਿਹੜੇ ਫਾਰੈਸਟ ਵਿਭਾਗ ਵਾਲੇ ਆ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਔਰ ਸਮੁੱਚੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਲੋਕਾਂ ਦੀ ਇੱਕ ਇੱਕ ਸਮੱਸਿਆ ਸੁਣੀ ਔਰ ਸੁਣੀ ਜਾ ਰਿਹਾ ਔਰ ਮੌਕੇ ਤੇ ਹੱਲ ਕਰ ਰਿਹਾ ਸੋ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦਾ ਮਾਨ ਨੇ ਉਹਨਾਂ ਦੀ ਇੱਕ ਉੱਚੀ ਸੋਚ ਨਿੱਗੀ ਸੋਚ ਔਰ ਪੰਜਾਬ ਨੂੰ ਅੱਗੇ ਲੈ ਜਾਣ ਦੀ ਜਿਹੜੀ ਸੋਚ ਆ ਉਹਦੇ ਵੱਲ ਪੰਜਾਬ ਅੱਗੇ ਵਧ ਰਿਹਾ ਸੋ ਮੈਂ ਸਮਝਦਾ ਵੀ ਉਹ ਦਿਨ ਦੂਰ ਨਹੀਂ ਜਦੋਂ ਰੰਗਲਾ ਪੰਜਾਬ ਜਿਹੜਾ ਹੱਸਦਾ ਵਸਦਾ ਰਸਦਾ ਪੰਜਾਬ ਉਹ ਬਣੂਗਾ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਹਰਮਨਪਿਆਰੀ ਸਰਕਾਰ ਆ ਉਹ ਲੋਕਾਂ ਲਈ ਕੰਮ ਕਰਦੀ ਰਹੂਗੀ ਬਹੁਤ ਬਹੁਤ ਧੰਨਵਾਦ